ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਬਾਈ ਤੁਹਾਡੇ ਸਾਰੇ ਭਰਾਵਾਂ ਦਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਤਰੀਕ 30 ਤੇ ਪਹਿਲਾ ਮਹੀਨਾ, ਆਪਣੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ 98ਵੀਂ ਵਰਸੀ ਨੂੰ ਸਮਰਪਿਤ ਆਪਣੇ ਪਿੰਡ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ, ਤੁਸੀਂ ਨੇ ਪਹਿਲਾਂ ਵੀ ਵੀਡੀਓ ਦੇਖੀ ਹੋਊ। ਤੇ ਉਹਦੀਆਂ ਤਿਆਰੀਆਂ ਕੁਛ ਕੁ ਕੱਲ੍ਹ ਹੋ ਗਈਆਂ ਸੀ ਤੇ ਕੁਛ ਕੁ ਅੱਜ ਆਹ ਮੁੰਡੇ ਨੇ ਫਲੈਕਸਾਂ ਲਾ ਰਹੇ ਨੇ। ਬਾਕੀ ਤੁਹਾਨੂੰ ਅੰਦਰ ਦਾ ਮਾਹੌਲ ਵੀ ਦਿਖਾਉਣਾ ਮੈਂ ਜਾ ਕੇ। ਤੇ ਬਾਕੀ ਤੁਸੀਂ ਦੇਖੋ ਸੰਤ ਬਾਬਾ ਅਤਰ ਸਿੰਘ ਜੀ। ਤੇ ਆਹ ਅਸੀਂ ਨੇ ਲਾਏ ਨੇ ਬਈ ਝੰਡੇ ਆਲੇ ਦੁਆਲੇ, ਉਹ ਫਲੈਕਸ ਆ ਗਈ, ਝੰਡੇ ਦੇਖੋ ਤੇ ਆਹ ਫਲੈਕਸਾਂ ਦੇਖੋ ਸੰਤਾਂ ਦੀ, ਬੰਦੀ ਸਿੰਘਾਂ ਦੀ। ਤੇ ਇੱਧਰ ਆਪਣੇ ਗੁਰੂ ਕੇ ਲੰਗਰ ਵਾਲੀ ਆ ਗਈ, ਬਾਬਿਆਂ ਦੇ ਸ਼ਬਦ ਆ ਗਏ, ਇੱਧਰ ਮੂਸੇ ਵਾਲੇ ਸਿੱਧੂ ਦੀ ਆ ਗਈ, ਇੱਧਰ ਵੀ ਆਪਣੇ ਬੰਦੀ ਸਿੰਘਾਂ ਦੀ ਆ ਗਈ। ਸਭ ਤੋਂ ਪਹਿਲਾਂ ਤਾਂ ਇਹਦਾ ਦੱਸਿਓ ਵੀ ਹਾਂ, ਲੰਗਰ ਦੀ ਮਤਲਬ ਵਧੀਆ ਇੱਕ ਚੰਗੇ ਢੰਗ ਦੇ ਨਾਲ ਸਾਰੇ ਨੌਜਵਾਨਾਂ ਵੱਲੋਂ ਹਨਾ ਬਹੁਤ ਵਧੀਆ ਢੰਗ ਨਾਲ ਤਿਆਰੀ ਕਰੀ ਗਈ ਆ। ਤੇ ਆਹ ਚਾਲੀਆਂ ਬਈ ਇਸ ਸਾਲ ਨਵੀਆਂ ਕਰਾਈਆਂ ਨੇ 40 45, ਪਹਿਲਾਂ ਵੀ ਦੱਸਿਆ ਸੀ ਸਾਰੇ ਭਰਾਵਾਂ ਨੂੰ। ਤੇ ਬਾਕੀ ਤੁਹਾਨੂੰ ਉਧਰ ਅੱਗੇ ਜਾ ਕੇ ਦਿਖਾਉਣੇ ਆ। ਆਹ ਆ ਗਿਆ ਜੀ ਆਪਣਾ ਗੱਗੀ। ਕਿਉਂ ਗੱਗੀ, ਠੀਕ ਆ? ਤੇ ਆਹ ਫਲੈਕਸਾਂ ਨੇ, ਥੋੜ੍ਹੀਆਂ ਘਟਾ ਤੀਆਂ ਫਲੈਕਸਾਂ ਪਹਿਲਾਂ ਨਾਲੋਂ। ਪਹਿਲਾਂ ਤੁਹਾਨੂੰ ਪਤਾ ਬਹੁਤ ਹਨਾ ਲਾਉਂਦੇ ਤੇ ਉਹਦੇ ਕਰਕੇ ਥੋੜ੍ਹਾ ਟੈਂਟ ਦਾ ਕੱਪੜਾ ਜਿਹੜਾ ਹੁੰਦਾ ਉਹ ਪਾਟ ਜਾਂਦਾ ਹੁੰਦਾ। ਤੇ ਆਹ ਆਪਣੇ ਬਈ ਚਾਹ ਵਾਲੀਆਂ ਭੱਠੀਆਂ ਆ ਗਈਆਂ। ਉਹ ਵੀਰਾ ਬੈਠਾ ਆ ਗਿਆ, ਕਹਿੰਦਾ ਮੁੰਡਾ ਲਾਈਨ ਮੈਨ ਲੱਗਿਆ ਇਹ ਉਹ ਹੈ ਜਸਪ੍ਰੀਤ ਸਿੰਘ ਜੱਸੀ ਨੌਦੇ ਕਾ ਵੱਜਦਾ ਇਹ। ਤੇ ਇੱਧਰ ਆ ਗਏ ਆਪਣੇ ਗਿੱਲ ਵਰਗੇ, ਵੀਰੇ ਵਰਗੇ, ਬਾਬੇ ਵਰਗੇ ਸਾਰੇ ਭਰਾ। ਆ ਗਿਆ ਆਪਣਾ ਸੁਖਮਨ, ਸੁਖਮਨ ਸੇਵਕ ਤੇ ਇੱਕ ਮਾਸੀ ਦਾ ਮੁੰਡਾ ਸਾਡੀ ਦਾ। ਤੇ ਆ ਗਿਆ ਇੱਧਰ ਮਣੀ ਸ਼ੇਰੋਂ ਵਾਲਾ ਤੇ ਆਪਣਾ ਜਿੰਮੀ ਦਸਤਾਰ ਸਜਾਉਂਦਾ। ਆਹ ਭੱਠੀਆਂ ਹਜੇ ਅਸੀਂ ਨੇ ਚਲਾਈਆਂ ਨਹੀਂ, ਤੇ ਇਹਦੇ ਵਿੱਚ ਅਸੀਂ ਨੇ ਦੋ ਭੱਠੀਆਂ ਚਲਾਈਆਂ ਨੇ ਹਜੇ, ਕਿਉਂਕਿ ਹਜੇ ਤੁਹਾਨੂੰ ਪਤਾ ਪਹਿਲਾ ਦਿਨ ਅੱਜ, ਉਹਦੇ ਕਰਕੇ ਵੀ ਜਿਉਂ-ਜਿਉਂ ਇਕੱਠ ਵਧੀ ਜਾਊ, ਜਿਉਂ-ਜਿਉਂ ਪਕੌੜਿਆਂ ਦਾ ਕੰਮ ਅਸੀਂ ਵਧਾਈ ਜਾਵਾਂਗੇ, ਭੱਠੀਆਂ ਦਾ ਕੰਮ ਵਧਾਈ ਜਾਵਾਂਗੇ। ਤੇ ਆਹ ਭੱਠੀ ਦੇ ਉੱਤੇ ਡਿਊਟੀ ਆ ਆਪਣੇ ਮਿਸਤਰੀ ਫਾਨੇ ਦੀ, ਤੇ ਉਹ ਮੁੰਡਾ ਗੈਬੀ ਹੈ। ਤੇ ਜਿਹੜੀ ਅਗਲੀ ਭੱਠੀ ਹੈ, ਇਹਦੇ ਉੱਤੇ ਡਿਊਟੀ ਹੈ ਕਾਕੇ ਮਿਸਤਰੀ ਦੀ, ਇਹ ਚਿਨਾਈ ਦਾ ਮਿਸਤਰੀ ਹੈ। ਤੇ ਆਹ ਫਾਨਾ ਜਿਹੜਾ ਇਹ ਬਿਜਲੀ ਦਾ ਮਿਸਤਰੀ ਹੈ। ਤੇ ਇਹ ਇੱਥੋਂ ਪੱਕੇ ਕਰ ਕਰਕੇ ਕੱਢਦੇ। ਇੱਧਰ ਆਪਣੇ ਮੌੜ ਹੋਰੀ ਸਾਰੇ ਆਪੋ ਆਪਣੇ ਕੰਮਾਂ ਦੇ ਉੱਤੇ ਲੱਗੇ ਹੋਏ ਆ।
ਤੇ ਬਾਕੀ ਇੱਧਰ ਚੱਲਦੀ ਹੈ ਆਪਣੇ ਭਾਂਡਿਆਂ ਦੀ ਸੇਵਾ। ਇੱਧਰ ਆਪਣੇ ਬੀਬੀਆਂ ਅਜੇ ਥੋੜ੍ਹੇ ਬਾਕੀ ਆ ਰਹੀਆਂ ਨੇ ਤੇ ਕੁਛ ਕੁ ਆ ਗਏ। ਤੇ ਇੱਥੇ ਤੱਕ ਉਹ ਆਪਣੀ ਟੈਂਕੀ ਖੜ੍ਹੀ ਜਿਹੜੀ, ਉੱਥੇ ਤੱਕ ਆਪਣਾ ਲੰਗਰ ਹੈ। ਤੇ ਇੱਧਰ ਪਾਣੀ ਦਾ ਆਹ ਚੁਰ ਪੱਟ ਕੇ ਰੱਖੇ ਵੀ ਜੇ ਲੋੜ ਪਈ ਤਾਂ ਇੱਥੇ ਵੀ ਭੱਠੀ ਕੜਾਹਾ ਚਾੜ੍ਹ ਦਾਂਗੇ। ਇੱਧਰ ਆਪਣੇ ਸੰਦ ਸਾਰੇ, ਸਾਰੇ ਸੰਦ ਨੇ ਜਿਹੜੇ ਇੱਧਰ ਇੱਕ ਸਹੀ ਢੰਗ ਦੇ ਨਾਲ, ਮਤਲਬ ਪਾਰਕਿੰਗ ਤੌਰ ਤੇ ਸਾਰੇ ਇੱਕ ਤਰ੍ਹਾਂ ਕਰਕੇ ਲਾਏ ਨੇ। ਉਹ ਮੋਹਨਜੀਤ ਵਰਗੇ ਆ ਗਏ। ਬਾਕੀ ਸਾਰੇ ਮੁੰਡਿਆਂ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਲੰਗਰ ਲਾਇਆ ਜਾਂਦਾ। ਸਾਰੇ ਨਵੇਂ ਮੁੰਡੇ ਨੇ। ਤੇ ਇੱਧਰ ਇੱਥੇ ਹੈ ਜੀ ਆਪਣਾ ਜਿਹੜਾ ਆਟਾ ਰਲਾਉਂਦੇ ਹੁੰਦੇ ਆ, ਮਤਲਬ ਆਟੇ ਦੇ ਵਿੱਚ ਆਲੂ ਰਲਾਉਂਦੇ ਹੁੰਦੇ ਆ, ਇਹ ਉਹ ਮਸ਼ੀਨ ਹੈ। ਵੈਸੇ ਤਾਂ ਆਟਾ ਗੁੰਨ੍ਹਣ ਵਾਲੀ ਹੈ, ਪਰ ਇਹਦੇ ਵਿੱਚ ਆਲੂ ਪਾ ਕੇ ਤੇ ਆਪਣਾ ਬੇਸਣ ਪਾ ਕੇ ਸਾਰਾ ਕੰਮ ਇਹ ਤੋਂ ਲਿਆ ਜਾਂਦਾ ਹੈ। ਆ ਜਾ ਬਾਈ, ਇਹ ਆ ਗਿਆ ਭਿੰਗੋ। ਪਹਿਲਾਂ ਇਹ ਬਿਜਲੀ ਦਾ ਮਿਸਤਰੀ ਵੀ ਰਿਹਾ ਤੇ ਹੁਣ ਇਹ ਹੋ ਗਿਆ ਟੂਟੀਆਂ ਦਾ ਮਿਸਤਰੀ, ਹੈਨਾ? ਫਤਿਹ ਸਾਂਝੀ ਕਰ ਦੇ। ਮਾੜਾ ਉੱਚੀ ਬੋਲਿਆ ਕਰ, ਚੱਲ ਕੋਈ ਗੱਲ ਨਹੀਂ, ਅਗਲੀ ਵਾਰੀ ਬੋਲ ਦੀਂ। ਤੇ ਆਹ ਆ ਗਿਆ ਆਪਣਾ, ਇਹਨੂੰ ਆਪਣਾ ਜਗਸੀਰ ਆਉਂ ਤਾਂ ਵੈਸੇ ਫੈਂਕਾ ਕਹਿ ਦਿੰਦੇ ਨੇ। ਆਹ ਪਕੌੜੇ ਨੇ ਜਿਹੜੇ ਜੀ, ਇਹ ਕੱਲਾ ਕੱਲਾ ਕਰਕੇ ਕੱਚੇ ਪਕੌੜੇ ਨੇ। ਇਹ ਤੋਂ ਬਾਅਦ ਦੁਬਾਰੇ ਇਹ ਭੱਠੀ ਦੇ ਵਿੱਚ ਪਾ ਕੇ ਪੱਕੇ ਕਰੇ ਜਾਣਗੇ। ਆਹ ਮੁੰਡਾ ਆ ਗਿਆ ਇੱਧਰੋਂ ਪੱਦੂਆਂ ਦਾ, ਤੇ ਆਹ ਆਪਣਾ ਜਿੰਮੀ ਆ ਗਿਆ, ਤੇ ਮੁਲਾਜ਼ਮ ਸਾਹਿਬ ਆ ਗਏ ਆਪਣੇ ਸਗਣੀ ਜੀ। ਉਧਰ ਆਪਣਾ ਇੱਕ ਕਾਲਾ ਫਿਰਦਾ ਹੈ ਤੇ ਮਾਸਟਰ ਜੀ ਉਹਨਾਂ ਦੇ ਨਾਲ ਨੇ। ਇੱਥੋਂ ਸਾਰਾ ਆਹ ਮਸ਼ੀਨਾਂ ਤੇ ਆਹ ਥੋੜ੍ਹਾ ਜਿਹਾ ਅੱਜ ਗੋਭੀ ਵਾਲਾ ਵੀ ਕੇਸ ਕਰਾਂਗੇ ਅਸੀਂ ਵੀ ਗੋਭੀ ਵਾਲੇ ਵੀ ਚਲਾਈਏ। ਤੇ ਇੱਥੇ ਬਈ ਜੱਸੀ ਦੀ ਡਿਊਟੀ ਪੱਕੀ ਹੈ, ਤੜਕੇ ਉੱਠ ਕੇ ਨੇ ਤਿੰਨ ਮਤਲਬ ਟੱਬ ਆਲੂਆਂ ਦੇ ਭਰ ਕੇ ਰੱਖ ਤੇ ਤੀ। ਹੋਰ ਜੱਸੀ?
ਠੀਕ ਹੈ ਜੀ, ਠੀਕ ਹੈ।
ਮਾੜਾ ਉੱਚੀ ਬੋਲ ਕੇ ਦੱਸ।
ਵਧੀਆ ਜੀ, ਵਧੀਆ। ਆਓ ਸਾਰੇ ਸੰਗਤ ਇੱਥੇ ਪਹੁੰਚੋ, ਸੇਵਾ ਕਰਾਓ ਸਾਡੇ ਲੰਗਰ 'ਚ। ਸੇਵਾਦਾਰਾਂ ਦੀ ਬਹੁਤ ਲੋੜ ਆ। ਹਾਂ। ਜਿਹਨੇ ਫੰਡ ਦੀ ਸਹਾਇਤਾ ਕਰਨੀ ਹੈ, ਫੰਡ ਦੀ ਸਹਾਇਤਾ ਵੀ ਕਰ ਦਿਓ ਸਾਡੀ।
ਰੰਗ ਲੱਗੇ ਨੇ ਰੰਗ।
ਲੋੜ ਆ ਸਾਨੂੰ ਬਹੁਤ।
ਤੇ ਫਤਿਹ ਸਾਂਝੀ ਕਰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਆ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ, ਬੋਲੋ ਕਾਲ।
ਕਾਲ। ਤੇ ਆਹ ਆਲੂ ਕੁਛ ਕੁ ਕੱਲ੍ਹ ਸਾਨੂੰ 10-12 ਗੱਟੇ ਆਪਣਾ ਮੁੰਡਾ ਪਿੰਡੋਂ ਆ, ਉਹ ਦੇ ਗਏ। ਤੇ ਆਹ ਰਾਤ ਮੰਗੂ ਹੈ ਨਾ, ਮੰਗੂ ਠੱਗਾਂ ਦਾ ਵੱਜਦਾ ਵੈਸੇ ਉਹ, ਮਤਲਬ ਲਾਣੇ ਦਾ ਨਾਂ ਠੱਗਾਂ ਦੇ ਵੱਜਦੇ ਨੇ ਉਹ। ਮੰਗੂ ਆ ਮੁੰਡਾ, ਆਏ ਸਾਲ ਸਾਨੂੰ ਆਲੂ ਦਿੰਦਾ, ਉਹ ਦੇ ਕੇ ਗਿਆ। ਤੇ ਆਹ ਗੋਭੀ ਰਾਤ ਲਿਆਂਦੀ ਆ 2 ਕੁਆਂਟਲ, ਕਹਿੰਦੇ ਗੋਭੀ ਵਾਲੇ ਚਲਾ ਦਾਂਗੇ ਵਿੱਚ। ਤੇ ਇੱਥੇ ਆ ਗਿਆ ਜੀ ਸਾਡਾ ਰਹਿਣ ਬਸੇਰਾ, ਇਹਦੇ ਵਿੱਚ ਵੀ ਮੁੰਡੇ ਪੈਂਦੇ ਨੇ, ਇਹਦੇ ਵਿੱਚ ਵੀ। ਇੱਥੇ ਅਸੀਂ ਰਾਤ ਨੂੰ ਪੈਂਦੇ ਹਾਂ। ਤੇ ਆਹ ਪਾਣੀ ਵਾਲੇ ਟੈਂਕੀ ਇੱਕ ਤੁਹਾਨੂੰ ਉੱਧਰ ਵੀ ਦਿਖਾਈ ਆ ਸਾਰਿਆਂ ਨੂੰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਸਾਰੇ ਭਾਈ, ਉਹਦੇ ਨਾਲ ਸਾਡਾ ਹੌਸਲਾ ਵੱਧਦਾ। ਇੱਧਰ ਆਪਣਾ ਬੂਟੇ ਵਰਗੇ ਬਈ ਪਾਲਕ ਦੀ ਸੇਵਾ ਲਾਉਂਦੇ ਨੇ। ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ, ਜਿਹਨੇ ਆਪਾਂ ਨੂੰ ਫੋਲੋ ਨਹੀਂ ਕਰਿਆ, ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਕਰਿਓ ਸਾਰੇ ਭਾਈ। ਤੇ ਇੱਧਰ ਸਾਡੇ ਮਾਸਟਰ ਜੀ ਨੇ, ਕੁਰਸੀਆਂ ਸਾਫ਼ ਕਰਦੇ ਨੇ।
ਬਾਕੀ ਬਾਬੇ ਅਤਰ ਸਿੰਘ ਦੀ ਬਹੁਤ ਜ਼ਿਆਦਾ ਕਿਰਪਾ, ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਕੰਮ ਜਿਵੇਂ ਅਸੀਂ ਸੋਚਦੇ ਹਾਂ, ਉਵੇਂ ਜਿਵੇਂ ਬਾਬਾ ਅਤਰ ਸਿੰਘ ਸਾਤੋਂ ਕਰਾਉਂਦਾ ਹੈ। ਐਤਕੀ ਸ਼ੈੱਡ ਦੀ ਮਤਲਬ ਤੁਹਾਨੂੰ ਪਹਿਲਾਂ ਪਰਾਂ ਦਿਖਾ ਆਨਾ, ਸੌਰੀ ਮੈਂ ਪਹਿਲਾਂ ਦਿਖਾਣੇ, ਉਹ ਜਿਹੜਾ ਸ਼ੈੱਡ ਲੱਗਿਆ ਐਤਕੀ ਉਹਦੇ ਬਾਰੇ ਸੋਚਿਆ ਸੀ ਨੇ, ਪਰ ਕਿਉਂਕਿ ਥੋੜ੍ਹੇ ਕਣੀਆਂ ਆ ਗਈਆਂ ਸੀ, ਜਿਹੜੇ ਕੜਾਹੇ ਨੇ ਉਹ ਢਕੇ ਨਹੀਂ ਜਾਂਦੇ ਕਿਸੇ ਵੀ ਤਰ੍ਹਾਂ। ਜਿਵੇਂ ਆਹ ਦੇਗੇ ਨੇ, ਇਹਨਾਂ ਉੱਤੇ ਢੱਕਣ ਰੱਖਿਆ ਜਾਂਦਾ ਹੈ ਤੇ ਉੱਧਰ ਜਦੋਂ ਗਰਮ ਤੇਲ ਹੁੰਦਾ ਹੈ, ਮੀਂਹ ਕਣੀ ਆਉਂਦਾ, ਜਦੋਂ ਪਾਣੀ ਪੈਂਦਾ ਉੱਤੇ ਫਿਰ ਬੜਾ ਜ਼ਿਆਦਾ ਉਹ ਹੁੰਦਾ, ਮੱਚਦਾ ਘਿਓ। ਤਾਂ ਕਰਕੇ ਐਤਕੀ ਸੋਚਿਆ ਵੀ ਸ਼ੈੱਡ ਦੀ ਸੇਵਾ ਵੀ ਮਤਲਬ ਸ਼ੈੱਡ ਆਪਾਂ ਪਾਵਾਂਗੇ। ਫਿਰ ਕੁਛ ਭਾਈ ਆਪਣੇ ਬਾਹਰ ਨੇ ਜਿਹੜੇ, ਉਹਨਾਂ ਦੇ ਸਹਿਯੋਗ ਨਾਲ, ਇੱਕ ਭੈਣ ਆ ਉਹਦੇ ਸਹਿਯੋਗ ਦੇ ਨਾਲ ਸ਼ੈੱਡ ਦੀ ਸੇਵਾ ਵੀ ਨੇਪਰੇ ਚੜ੍ਹੀ ਐਤਕੀ, ਜਮਾਂ ਪੂਰਾ ਪੱਕਾ ਕੰਮ ਹੋ ਗਿਆ। ਤੇ ਇੱਕ ਆਪਣੇ ਇੱਧਰ ਜਿਹੜੀਆਂ ਚਾਲੀਆਂ ਸੀ, ਇਹ ਵੀ ਇੱਕ ਆਪਣਾ ਭਰਾ ਆਸਟ੍ਰੇਲੀਆ ਤੋਂ ਨੇ, ਦੋ ਤਿੰਨ ਭਰਾ, ਉਹਨਾਂ ਦੇ ਸਹਿਯੋਗ ਨਾਲ, ਹਨਾ, ਉਹਨਾਂ ਨੇ ਵਧੀਆ ਫੰਡ ਦਿੱਤਾ ਸਾਨੂੰ 70-80 ਹਜ਼ਾਰ ਰੁਪਈਆ। ਉਹਨਾਂ ਦੇ ਸਹਿਯੋਗ ਨਾਲ ਵਿੱਚ ਇਹ ਵੀ ਬਣ ਗਿਆ ਤੇ ਸ਼ੈੱਡ ਵੀ ਬਣ ਗਿਆ। ਸਾਰੇ ਭਰਾਵਾਂ ਦਾ ਧੰਨਵਾਦ ਆ ਬਹੁਤ ਬਹੁਤ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ, ਹਨਾ। ਬਸ ਐਂ ਹੁੰਦਾ ਵੀ ਹਾਂ ਹੋਰ ਬਣਾਈਏ, ਜਦੋਂ ਤੁਸੀਂ ਸ਼ੇਅਰ ਨਹੀਂ ਕਰਦੇ ਫਿਰ ਐਂ ਹੁੰਦਾ ਯਾਰ ਵੀ ਕੋਈ ਸ਼ੇਅਰ ਨਹੀਂ ਕਰਦਾ, ਦੇਖਦਾ ਨਹੀਂ, ਹਨਾ। ਫਿਰ ਜੀ ਜਾ ਮਤਲਬ ਮਨ ਜਾ ਭਰ ਜਾਂਦਾ ਹੈ। ਤੇ ਆਹ ਆ ਗਿਆ ਆਪਣਾ ਗਗਨਾ। ਗਗਨੇ, ਸੈੱਟ ਆ?
Okay, okay.
ਉੱਚੀ ਬੋਲ ਮਾੜਾ ਜਿਹਾ।
Okay, okay.
ਬਸ ਠੀਕ ਹੈ। ਇਹ ਗੱਗੀ ਪਹਿਲਾਂ ਦਿਖਾਤਾ, ਭਿੰਗੋ ਵੀ ਦਿਖਾਤਾ, ਤੇ ਆਹ ਆ ਗਿਆ ਆਪਣਾ ਸਾਜਨੀ, ਹੁਣ ਇੱਧਰ ਆ ਗਿਆ, ਪਹਿਲਾਂ ਪਕੌੜੇ ਦੀ ਸੇਵਾ ਲਾ ਕੇ ਆਇਆ। ਉੱਚੀ ਬੋਲ ਕੇ ਫਤਿਹ ਸਾਂਝੀ ਕਰ।
ਇੱਕ ਤਾਂ ਬੰਦਾ ਇੱਕ ਤਾਂ ਖੜਦਾ ਨਹੀਂ।
ਫਤਿਹ ਸਾਂਝੀ ਕਰ ਦੇ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਚਾਹ ਤੇ ਪਕੌੜਾ ਲੰਗਰ ਸਾਡਾ ਤਿਆਰ ਹੋ ਗਿਆ ਜੀ।
ਹਾਂਜੀ।
ਧੂਫ ਲਾਤੀ ਬਾਬੇ ਨੇ ਇਸ ਨੇ ਜੀ।
ਬਸ ਠੀਕ ਹੈ, ਲੈ ਐਂ ਕਰੋ, ਇੱਕ ਜੈਕਾਰਾ ਲਾ ਦਿਓ ਹੁਣ ਮੁੰਡੇ ਤੁਸੀਂ ਸਾਰੇ। ਸਤਿ ਸ੍ਰੀ ਅਕਾਲ। ਲੋ ਜੀ, ਬਹੁਤ ਬਹੁਤ ਧੰਨਵਾਦ ਸਾਰੇ ਭਰਾ, ਤੇ ਕਰਿਓ ਵੀਡੀਓ ਸਾਂਝੀ ਬਾਈ ਸਾਰਿਆਂ ਨਾਲ, ਯਾਰ ਦੋਸਤ ਜਿੰਨੇ ਵੀ ਹੈਗੇ ਆ, ਸਾਰੇ ਵੀਡੀਓ ਸਾਂਝੀ ਕਰਿਓ ਆਪਦੇ ਭਰਾਵਾਂ ਨਾਲ, ਤੇ ਬਹੁਤ ਬਹੁਤ ਧੰਨਵਾਦ। ਬਾਕੀ ਕੱਲ੍ਹ ਦਾ ਵਲੌਗ ਅਸੀਂ ਕੱਲ੍ਹ ਨੂੰ ਵੀ ਵੀਡੀਓ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀ ਕੱਲ੍ਹ ਦਾ ਕੀ ਮਾਹੌਲ ਆ, ਅੱਜ ਦਾ ਕੀ ਮਾਹੌਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।